Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਭੰਗੇਵਾਲਾ ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਹਾਈ ਸਕੂਲ ਦੀ ਵਿਦਿਆਰਥਣ ਨੇ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਸਕੌਲਰਸ਼ਿਪ ਮੁਹਿੰਮ ਪੰਜਾਬ ਸਟੇਟ ਸਰਚ ਐਗਜ਼ਾਮੀਨੇਸ਼ਨ ਵਿੱਚ 600 ਸਕੂਲਾਂ ਵਿੱਚ ਟੌਪ ਕੀਤਾ ਹੈ। ਪਰਿਵਾਰ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਾਨੂੰ ਆਪਣੇ ਬੱਚਿਆਂ ਤੇ ਮਾਣ ਹੈ, ਜਿਸ ਨੇ ਸਾਡੇ ਸਕੂਲ ਅਤੇ ਇਲਾਕੇ ਦਾ ਮਾਣ ਵਧਾਇਆ ਹੈ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਕਿ ਹੋਰ ਬੱਚਿਆਂ ਨੂੰ ਵੀ ਚੰਗੇ ਨੰਬਰ ਲੈ ਕੇ ਮਾਪਿਆਂ ਅਤੇ ਅਧਿਆਪਕਾਂ ਦਾ ਮਾਣ ਵਧਾਉਣਾ ਚਾਹੀਦਾ ਹੈ। ਉਧਰ ਪੇਪਰ ਵਿੱਚ ਫਸਟ ਆਉਣ ਵਾਲੀ ਵਿਦਿਆਰਥਣ ਮਲਕਾ ਵੱਲੋਂ ਦੱਸਿਆ ਗਿਆ ਕਿ ਉਸ ਨੂੰ ਸਕੂਲ ਦੇ ਅਧਿਆਪਕਾਂ ਅਤੇ ਮਾਪਿਆਂ ਦਾ ਬਹੁਤ ਸਾਥ ਮਿਲਿਆ, ਜਿਸ ਕਾਰਨ ਇਹ ਸੰਭਵ ਹੋਇਆ ਹੈ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ ਰਾਜੇ, ਨਾਮ ਤੁਹਾਡਾ?
ਮਲਕਾ।
ਮਲਕਾ ਜੀ, ਤੁਹਾਨੂੰ ਅਵਾਰਡ ਮਿਲਿਆ ਹੈ, ਪਿਛਲੇ ਦਿਨੀ ਸਨਮਾਨਿਤ ਕੀਤਾ ਗਿਆ ਹੈ, ਕੀ ਕਾਰਨ ਸੀ?
ਮੈਂ PSTS ਦਾ ਪੇਪਰ ਕਲੀਅਰ ਕੀਤਾ। ਪੰਜਾਬ ਸਟੇਟ ਟੈਲੈਂਟ ਸਰਚ ਐਗਜ਼ਾਮੀਨੇਸ਼ਨ 2023 ਵਿੱਚ ਹੋਇਆ ਸੀ ਇਹ।
ਜੀ, ਤਾਂ ਕਿੰਨੇ ਬੱਚੇ ਸੀ ਜਿਨ੍ਹਾਂ ਵਿੱਚੋਂ ਤੁਸੀਂ ਟੌਪ ਕੀਤਾ ਜੀ?
600 ਬੱਚੇ ਵਿੱਚੋਂ।
600 ਸਕੂਲਾਂ ਵਿੱਚੋਂ ਜਾਂ 600?
600 ਸਕੂਲਾਂ ਵਿੱਚੋਂ।
ਠੀਕ ਹੈ ਜੀ, ਤਾਂ ਬਹੁਤ ਵਧੀਆ, ਬੜੀ ਵੱਡੀ ਉਪਲਬਧੀ ਹੁੰਦੀ ਹੈ ਇਹ ਜਿਹੜਾ ਤੁਸੀਂ ਅਚੀਵ ਕੀਤਾ ਹੈ। ਤਾਂ ਮੈਂ ਜਾਣਨਾ ਚਾਹੂੰਗਾ, ਪੇਪਰ ਟਫ ਬੜੇ ਹੁੰਦੇ ਨੇ ਇਹੋ ਜਿਹੇ ਜਿਹੜੇ ਹੁੰਦੇ ਨੇ, ਤਾਂ ਕਿੱਦਾਂ ਦਾ ਸਹਿਯੋਗ ਰਿਹਾ ਟੀਚਰ ਦਾ ਔਰ ਮਾਪਿਆਂ ਦਾ?
ਟੀਚਰਾਂ ਨੇ ਵੀ ਬਹੁਤ ਸਹਿਯੋਗ ਕੀਤਾ ਅਤੇ ਮਾਪਿਆਂ ਵੱਲੋਂ ਵੀ ਪੜ੍ਹਨ ਲਈ ਸਮਾਂ ਦਿੱਤਾ ਜਾਂਦਾ।
ਠੀਕ ਹੈ ਜੀ, ਤਾਂ ਟੀਚਰਾਂ ਵੱਲੋਂ ਕੀ ਸਹਿਯੋਗ ਦਿੱਤਾ ਜਾਂਦਾ ਵੀ ਮੰਨ ਲਓ ਐਕਸਟਰਾ ਇਹਦੇ ਨਾਲ ਵੀ ਕੋਈ ਪੜ੍ਹਾਈ ਹੁੰਦੀ ਜਿਹੜਾ ਤੁਸੀਂ ਪੇਪਰ ਕੀਤਾ, ਜਾਂ ਉਸੇ ਪੜ੍ਹਾਈ ਵਿੱਚੋਂ ਹੀ ਪੇਪਰ ਸੀ?
ਉਸੇ ਪੜ੍ਹਾਈ ਵਿੱਚ ਹੀ ਪੇਪਰ ਕੀਤਾ।
ਠੀਕ ਹੈ ਜੀ, ਇਹ ਮੰਨ ਲਓ ਜਿਹੜਾ ਸਿਲੇਬਸ ਵਿੱਚੋਂ ਹੀ ਪੇਪਰ ਸੀ?
ਹਾਂਜੀ, ਸਿਲੇਬਸ ਵਿੱਚ ਸੀ।
ਜੇ ਤੁਸੀਂ ਮਾਪਿਆਂ ਦੀ ਵੀ ਗੱਲ ਕੀਤੀ ਕਿ ਬਹੁਤ ਸਹਿਯੋਗ ਦਿੰਦੇ ਆ, ਤਾਂ ਕੀ ਕੋਈ ਵਾਤਾਵਰਨ ਉਹੋ ਜਿਹਾ ਮਿਲਦਾ ਹੈ ਘਰ? ਕਈ ਵਾਰੀ ਹੁੰਦਾ ਹੈ ਕੁੜੀਆਂ ਨੂੰ ਅੱਗੇ ਵਧਣ ਵਾਸਤੇ ਰੋਕਿਆ ਜਾਂਦਾ ਵੀ ਪੜ੍ਹਾਈ ਤੋਂ ਵੀ ਰੋਕਿਆ ਜਾਂਦਾ, ਕੋਈ ਇਹੋ ਜਿਹਾ ਕੰਮ ਤਾਂ ਨਹੀਂ?
ਨਹੀਂ, ਇਹੋ ਜਿਹਾ ਕੋਈ ਕੰਮ ਨਹੀਂ।
ਬਹੁਤ ਵਧੀਆ ਸਹਿਯੋਗ ਦਿੱਤਾ ਜਾਂਦਾ ਘਰ ਤੋਂ?
ਹਾਂਜੀ।
ਤਾਂ ਹੋਰ ਕੀ ਕਹਿਣਾ ਚਾਹੋਗੇ, ਕਿ ਅਪੀਲ ਜਾਂ ਸੰਦੇਸ਼ ਕੀ ਦੇਣਾ ਚਾਹੋਗੇ ਵੀ ਬੱਚੇ ਜਿਹੜੇ ਤੁਸੀਂ ਜਿਵੇਂ ਪੜ੍ਹ ਕੇ ਅੱਗੇ ਵਧੇ ਹੋ, ਬਹੁਤ ਵਧੀਆ ਤੁਸੀਂ ਪੇਪਰ ਕੀਤਾ ਹੈ, ਤਾਂ ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਾਨੂੰ ਮਾਪੇ ਸਕੂਲਾਂ ਵਿੱਚ ਪੜ੍ਹਨ ਲਈ ਭੇਜਦੇ ਆ ਅਤੇ ਸਾਨੂੰ ਵੀ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰਨਾ ਚਾਹੀਦਾ ਪੜ੍ਹਾਈ ਕਰਕੇ।
ਜੀ, ਸਕੂਲ ਸਟਾਫ ਦੀ ਵੀ ਤੁਸੀਂ ਗੱਲ ਕੀਤੀ ਹੈ, ਤਾਂ ਜਾਣਨਾ ਚਾਹਾਂਗੇ ਕਿ ਸਕੂਲ ਸਟਾਫ ਕਿੱਦਾਂ ਦਾ ਸੀ ਔਰ ਕਿਹੜੇ-ਕਿਹੜੇ ਟੀਚਰਾਂ ਨੇ ਜ਼ਿਆਦਾ ਮਿਹਨਤ ਕਰਵਾਈ ਹੈ?
ਸਾਰੇ ਸਕੂਲ ਦਾ ਸਟਾਫ ਬਹੁਤ ਵਧੀਆ ਸੀਗਾ। ਸਾਡੇ ਸਕੂਲ 'ਚ 18 ਟੀਚਰ ਆ।
ਸਾਰਿਆਂ ਨੇ ਮਿਹਨਤ ਕਰਵਾਈ, ਬਹੁਤ ਵਧੀਆ ਨੇ?
ਹਾਂਜੀ, ਸਾਰਿਆਂ ਨੇ ਬਹੁਤ ਵਧੀਆ ਮਿਹਨਤ ਕਰਵਾਈ।
ਜੀ, ਇੱਕ ਵਾਰ ਸਕੂਲ ਦਾ ਨਾਮ ਤੁਸੀਂ ਜ਼ਰੂਰ ਦੱਸ ਦਿਓ, ਕਿਉਂਕਿ ਬਹੁਤ ਦੂਰ ਤੱਕ ਇਹ ਜਿਹੜੀ ਵੀਡੀਓ ਜਾਣੀ ਹੈ। ਮੈਂ ਚਾਹਾਂਗਾ ਕਿ ਤੁਹਾਡੇ ਸਕੂਲ ਦਾ ਔਰ ਤੁਹਾਡੇ ਜਿਹੜੇ ਟੀਚਰਸ ਨੇ ਉਹਨਾਂ ਦਾ ਨਾਮ ਰੋਸ਼ਨ ਹੋਵੇ।
ਸਰਕਾਰੀ ਹਾਈ ਸਕੂਲ ਭੰਗੇਵਾਲਾ।
ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਸਰ ਤੁਹਾਡਾ?
ਬਿੱਟੂ ਸਿੰਘ ਜੀ।
ਬਿੱਟੂ ਜੀ, ਤੁਹਾਡੀ ਬੱਚੀ ਨੇ 600 ਸਕੂਲਾਂ ਵਿੱਚੋਂ ਟੌਪ ਕੀਤਾ, ਬਹੁਤ ਮਾਣ ਵਾਲੀ ਗੱਲ ਹੈ, ਕੀ ਕਹਿਣਾ ਚਾਹੋਗੇ?
ਅਸੀਂ ਆਪਦੀ ਬੱਚੀ ਤੇ ਬਹੁਤ ਮਾਣ ਕਰਦੇ ਜੀ ਇਸ ਗੱਲ ਦਾ ਵੀ ਸਾਡੀ ਬੱਚੀ ਨੇ ਟੌਪ ਕੀਤਾ।
ਜੀ। ਜੀ।
ਤੇ ਉਦੋਂ ਵੱਡਾ ਮਾਣ ਕਰਦੇ ਹਾਂ ਇਹਨਾਂ ਟੀਚਰਾਂ ਦਾ, ਮਾਣ ਸਨਮਾਨ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਤੇ ਅੱਜ ਮੇਰੀ
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਥੋੜਾ ਇਮੋਸ਼ਨਲ ਵੀ ਹੋਏ ਹੋ ਇਸ ਵੀਡੀਓ ਦੇ ਵਿੱਚ, ਤਾਂ ਖੁਸ਼ੀ ਦੇ ਆਂਸੂ ਨੇ ਕਿ ਐਡਾ ਵਧੀਆ ਤੁਸੀਂ ਮੰਨ ਲਓ ਤੁਹਾਡੀ ਬੱਚੀ ਨੇ ਜਿਹੜਾ ਤੁਹਾਡਾ ਨਾਮ ਰੋਸ਼ਨ ਕੀਤਾ ਹੈ।
ਇਹ ਖੁਸ਼ੀ ਦੇ ਆਂਸੂ ਹੈ ਜੀ।
ਹਾਂਜੀ, ਤਾਂ ਬਹੁਤ ਵਧੀਆ ਗੱਲ ਹੈ। ਹਾਂਜੀ, ਹੋਰ ਕੀ ਕਹਿਣਾ ਚਾਹੋਗੇ ਸਰ?
ਅਸੀਂ ਜੀ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਮਾਪੇ ਹੁਣ ਬੱਚਿਆਂ ਦਾ ਸਾਥ ਦਿੰਦੇ ਆ, ਸਾਰੇ ਬੱਚੇ ਇਸ ਗੱਲ ਨੂੰ ਮਤਲਬ ਵੀ ਆਪਦੀ ਜ਼ਿੰਮੇਵਾਰੀ ਸਮਝਣ ਤੇ ਮਾਪਿਆਂ ਦਾ ਨਾਂ ਰੋਸ਼ਨ ਕਰਨ।
ਜੀ। ਠੀਕ ਹੈ ਜੀ। ਹਾਂਜੀ ਮੈਡਮ, ਨਾਮ ਤੁਹਾਡਾ?
ਰਾਣੀ ਕੌਰ ਜੀ।
ਰਾਣੀ ਜੀ, ਤੁਸੀਂ ਇਹਨਾਂ ਦੇ ਮਾਤਾ ਹੋ?
ਹਾਂਜੀ।
ਰਾਣੀ ਜੀ, ਤੁਹਾਡੀ ਬੱਚੀ ਨੇ ਟੌਪ ਕੀਤਾ 600 ਸਕੂਲਾਂ ਵਿੱਚ, ਕੀ ਕਹਿਣਾ ਚਾਹੋਗੇ?
ਅਸੀਂ ਜੀ ਧੰਨਵਾਦ ਕਰਦੇ ਹਾਂ ਇਹਨਾਂ ਦੇ ਟੀਚਰਾਂ ਦਾ ਵੀ, ਇਹਨਾਂ ਦਾ ਵੀ, ਵੀ ਪੜ੍ਹ ਰਹੇ ਆ ਵਧੀਆ, ਅਸੀਂ ਇਹਨਾਂ ਨੂੰ ਪੜ੍ਹਾ ਰਹੇ ਹਾਂ ਜੀ।
ਜੀ।
ਵੀ ਪੜ੍ਹ ਕੇ ਵਧੀਆ ਟੌਪ ਕਰਨ ਆਪਦਾ।
ਜੀ, ਤਾਂ ਕਿੱਦਾਂ ਦਾ ਲੱਗ ਰਿਹਾ ਹੈ ਇਹਨਾਂ ਨੇ 600 ਬੱਚਿਆਂ 'ਚੋਂ ਟੌਪ ਕੀਤਾ ਹੈ?
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ, ਇਹਨਾਂ ਨੇ ਟੌਪ ਕੀਤਾ, ਪੜ੍ਹ ਲਿਖਣਾ ਹੀ ਬੱਚੇ ਹੋਰ ਵੀ ਸਕੂਲਾਂ ਵਿੱਚ।
ਜੀ, ਤਾਂ ਕੀ ਅਪੀਲ ਕੀ ਕਰਨਾ ਚਾਹੋਗੇ ਕਿ ਬੱਚੇ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਬੱਚੇ ਇੰਨਾ ਪੜ੍ਹ ਲਿਖ ਕੇ ਜਿਹੜੇ ਆਪਣਾ ਨਾਮ ਰੋਸ਼ਨ ਵੀ ਕਰ ਰਹੇ ਆ, ਜ਼ਿਲ੍ਹੇ ਦਾ ਨਾਮ ਰੋਸ਼ਨ ਵੀ ਕਰ ਰਹੇ ਆ?
ਸਰਕਾਰ ਨੂੰ ਇਹੀ ਮੰਗ ਕਰਦੇ ਆ ਜੀ, ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਜਿਹੜੇ ਇੰਨੇ ਪੜ੍ਹ ਰਹੇ ਆ।
ਵੀ ਕਾਬਲੀਅਤ ਦੇ ਤੌਰ ਤੇ ਬੱਚਿਆਂ ਨੂੰ ਨੌਕਰੀ ਦੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ?
ਇੱਕ ਗਰੀਬ ਪਰਿਵਾਰ ਆ ਜੀ, ਅਸੀਂ ਇਹਨਾਂ ਨੂੰ ਪੜ੍ਹਾ ਰਹੇ ਹਾਂ।
ਜੀ।
ਵੀ ਮਿਹਨਤ ਕਰਦੇ ਆ ਜੀ ਅਸੀਂ ਆਪ।
ਜੀ।
ਤੇ ਵੀ ਇਹਨਾਂ ਨੂੰ ਸਰਕਾਰ ਨੌਕਰੀ ਦਿੱਤੀ ਜਾਵੇ।
ਜੀ, ਠੀਕ ਹੈ ਜੀ।